Friends, ਸਤਿ ਸ਼੍ਰੀ ਅਕਾਲ ਜੀ। Welcome to our channel Ravneet Vlogs. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਦੀਵਾਲੀ ਦੀਆਂ ਸਫਾਈਆਂ ਦੇ ਨਾਲ ਨਾਲ ਭੁੱਖ ਇੱਕਦਮ ਲੱਗ ਜਾਂਦੀ ਹੈ। ਟਾਈਮ ਹੈ ਜੀ ਸ਼ਾਮ ਦਾ। ਅੱਜ ਸਵੇਰ ਤੋਂ ਖਿਲਾਰੇ ਪਏ ਹੋਏ ਹੈ, ਕੰਮਕਾਰ ਕਰੀ ਜਾ ਰਹੇ ਹਾਂ, ਥੋੜਾ ਕਰਦੇ ਹਾਂ, ਫਿਰ ਰੁਕ ਕੇ ਬੈਠ ਜਾਂਦੀ ਹਾਂ, ਥੋੜਾ ਕਰਦੀ ਹਾਂ, ਫਿਰ ਬੈਠ ਜਾਂਦੀ ਹਾਂ। ਬੱਚਿਆਂ ਨਾਲ ਇਸੇ ਤਰ੍ਹਾਂ ਹੀ ਹੁੰਦਾ ਹੈ। ਤੁਸੀਂ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਦੀਵਾਲੀ ਦੀਆਂ ਸਫਾਈਆਂ ਕਰ ਰਹੇ ਹੋਵੋਗੇ। ਕੁਝ ਭੈਣਾਂ ਇਸ ਤਰ੍ਹਾਂ ਦੀਆਂ ਹੋਣਗੀਆਂ ਜਿਨ੍ਹਾਂ ਨੇ ਸਫਾਈਆਂ ਕਰ ਲਈਆਂ ਨੇ, ਹਨਾ, ਉਹ ਮਾਰਕੀਟ ਦੇ ਵਿੱਚ ਆਪਣਾ ਇੰਜੋਏ ਕਰ ਰਹੇ ਹੋਣੇ ਆ। ਇੱਥੇ ਪਾਚੂ ਕਰ ਰਹੀ ਸੀ ਜਿੱਦ, ਕਹਿੰਦੀ ਅਨੀਅਨ ਵਾਲੇ ਓਟਸ ਖਾਣੇ ਆ। ਇੱਥੇ ਮੈਂ ਬਣਾ ਰਹੀ ਸੀ ਪਾਚੂ ਦੇ ਲਈ ਅਨੀਅਨ ਵਾਲੇ ਓਟਸ ਤੇ ਨਾਲ ਹੀ ਰਾਤ ਵਾਲੇ ਕੁਝ ਚੌਲ ਪਏ ਸੀ। ਮੈਨੂੰ ਭੁੱਖ ਲੱਗ ਗਈ ਸਫਾਈ ਕਰਦੇ ਕਰਦੇ, ਫਿਰ ਮੈਂ ਕਿਹਾ ਇਹ ਚਾਵਲ ਜਿਹੜੇ ਆ, ਇਹਨਾਂ ਵਿੱਚ ਮੈਂ ਪਾਤਾ ਪਿਆਜ਼, ਟਮਾਟਰ ਔਰ ਇਹ ਰਾਈਸ ਮੈਂ ਕਿਹਾ ਮੈਂ ਤੇ ਖੁਸ਼ੀ ਜਿਹੜਾ ਅਸੀਂ ਖਾ ਲਾਂਗੇ ਦੋਨੋਂ ਜਣੀਆਂ। ਤੇ ਇੱਧਰ ਮੈਂ ਰੱਖ ਲਈ ਜੀ ਸਬਜ਼ੀ। ਮੈਂ ਕੁਝ ਬਿਲਕੁਲ ਸਿੰਪਲ ਜੀ ਪਿਆਜ਼ ਟਮਾਟਰ ਦੀ ਅੱਜ ਸਬਜ਼ੀ ਬਣਾ ਰਹੀ ਹਾਂ ਸ਼ਾਮ ਵਾਸਤੇ। ਮੀਨਸ ਕਿ ਮੈਨੂੰ ਜੇ ਮੈਂ ਕੰਮ ਕਰਕੇ ਫ੍ਰੀ ਹੋ ਜਾਊਂਗੀ ਤਾਂ ਮੈਂ ਜ਼ਿਆਦਾ ਥਕਾਂ ਵੀ ਨਾ, ਇਹ ਨਾ ਹੋਵੇ ਕਿ ਫਿਰ ਬਾਅਦ ਵਿੱਚ ਮੇਰੇ ਕੋਲੋਂ ਸਬਜ਼ੀ ਵੀ ਨਾ ਬਣੇ। ਇਸ ਕਰਕੇ ਮੈਂ ਪਹਿਲਾਂ ਹੀ ਆਪਣੀ ਸਬਜ਼ੀ ਜਿਹੜੀ ਹੈ ਉਹ ਰੱਖ ਦਿੱਤੀ ਹੈ ਇੱਥੇ ਬਣਾਉਣ ਦੇ ਲਈ। ਜਿੰਨੀ ਦੇਰ ਤੱਕ ਮੇਰੇ ਰਾਈਸ ਹੋ ਜਾਣਗੇ, ਆਪਾਂ ਚੌਲ ਖਾਵਾਂਗੇ, ਉਨੀ ਦੇਰ ਤੱਕ ਸਬਜ਼ੀ ਜਿਹੜੀ ਹੈ ਇਹ ਆਪਣੀ ਬਣ ਕੇ ਤਿਆਰ ਹੋ ਜਾਏਗੀ। ਔਰ ਰਮਨੀਤ ਦੇ ਲਈ, ਪਾਚੂ ਦੇ ਲਈ ਜਿਹੜੇ ਮੈਂ ਓਟਸ ਬਣਾਏ ਹੈ, ਇਹ ਲਗਭਗ ਬਣ ਕੇ ਰੈਡੀ ਹੋ ਚੁੱਕੇ ਨੇ ਜੀ। ਇਹ ਕਹਿ ਰਹੀ ਸੀ ਕਿ ਮੈਨੂੰ ਅਨੀਅਨ ਵਾਲੇ ਓਟਸ ਬਣਾ ਕੇ ਦਿਓ। ਮੈਂ ਪੁੱਛਿਆ ਦੁੱਧ ਵਾਲੇ ਮਿੱਠੇ? ਕਹਿੰਦੀ ਨਹੀਂ, ਦੁੱਧ ਵਾਲੇ ਮਿੱਠੇ ਨਹੀਂ, ਅਨੀਅਨ ਵਾਲੇ ਖਾਣੇ ਆ। ਬਸ ਹੁਣ ਇਹ ਬਣ ਹੀ ਚੁੱਕੇ ਆ, ਵੈਸੇ ਤਾਂ ਥੋੜਾ ਜਿਹਾ ਰਹਿ ਗਿਆ। ਇਹ ਬਿਲਕੁਲ ਜਦੋਂ ਸੁੱਕ ਜਾਣਗੇ ਨਾ, ਔਰ ਫਿਰ ਇਹਨੂੰ ਮੈਂ ਦਊਂਗੀ। ਜਦੋਂ ਬੱਚਾ ਕੋਈ ਚੀਜ਼ ਮੰਗੇ ਤੇ ਫਿਰ ਉਹਨੂੰ ਉਸੇ ਟਾਈਮ ਦੇ ਦੇਣੀ ਚਾਹੀਦੀ ਹੈ, ਕਿਉਂਕਿ ਇਹ ਬੱਚਿਆਂ ਤੇ ਡਿਪੈਂਡ ਕਰਦਾ, ਇਹਨਾਂ ਨੂੰ ਭੁੱਖ ਬਹੁਤ ਮੁਸ਼ਕਿਲ ਨਾਲ ਲੱਗਦੀ ਹੈ, ਹਨਾ। ਇਹਦੇ ਵਿੱਚ ਮੈਂ ਜੀਰਾ, ਰਾਈ ਦਾ ਤੜਕਾ ਔਰ ਪਿਆਜ਼ ਟਮਾਟਰ ਦਾ ਤੜਕਾ ਲਗਾ ਕੇ, ਹਨਾ, ਅੱਛੀ ਤਰ੍ਹਾਂ ਬਣਾ ਰਹੀ ਹਾਂ ਤਾਂ ਕਿ ਇਹ ਖਾ ਲਵੇ ਇਹ ਓਟਸ ਨੂੰ। ਔਰ ਫਿਰ ਹੁਣ ਆਪਾਂ ਰਾਈਸ ਖਾ ਕੇ ਇੰਜੋਏ ਕਰਾਂਗੇ ਆਪਣੀ ਦੀਵਾਲੀ ਦੀ ਸਫਾਈ, ਜਿਹੜਾ ਸਾਰੇ ਹੀ ਕਰ ਰਹੇ ਆ ਵੈਸੇ ਅੱਜ ਦੇ ਟਾਈਮ ਦੇ ਵਿੱਚ ਤਾਂ ਜੀ। ਇਸ ਤੋਂ ਬਾਅਦ ਹੁਣ ਮੈਂ ਕਿਚਨ ਦਾ ਥੋੜਾ ਬਹੁਤ ਬਰਤਨ ਵਗੈਰਾ ਕਰਕੇ ਜਿਹੜੇ ਆਪਾਂ ਚੌਲਾਂ ਨੂੰ ਤੜਕਾ ਲਗਾਇਆ ਸੀਗਾ, ਉਹ ਚੌਲ ਖਾ ਰਹੀ ਹਾਂ। ਜਾਓ ਤੁਸੀਂ ਵੀ ਸਾਰੇ ਖਾ ਲਓ, ਇੱਕ ਛੋਟੀ ਜਿਹੀ ਬ੍ਰੇਕ ਹੈ। ਔਰ ਇਹ ਖਾ ਕੇ ਫਿਰ ਇਸ ਤੋਂ ਬਾਅਦ ਜਿਹੜਾ ਕੰਮ ਆਪਣਾ ਰਹਿ ਗਿਆ ਉਹ ਕਰਾਂਗੇ। ਕੰਮ ਤਾਂ ਬਹੁਤ ਜ਼ਿਆਦਾ ਨੇ ਕਰਨ ਵਾਲੇ, ਬਟ ਜਿੰਨਾ ਕੁ ਵੀ ਹੋਇਆ ਉਨਾ ਕੁ ਕਰਾਂਗੇ, ਇਸ ਤੋਂ ਜ਼ਿਆਦਾ ਨਹੀਂ ਕਰਾਂਗੇ। ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਲਦੀ ਜਲਦੀ ਅੱਜ ਮੇਰਾ ਨਿਬੜ ਜਾਵੇ। ਵੈਸੇ ਅੱਜ ਤਾਂ ਨਹੀਂ ਨਿਬੜੇਗਾ, ਕੱਲ੍ਹ ਦਾ ਦਿਨ ਹੋਰ ਲੱਗੇਗਾ ਕੰਮ ਕਰਨ ਦੇ ਲਈ, ਬਟ ਫਿਰ ਵੀ ਤੁਸੀਂ ਵਲੌਗ ਦੇ ਨਾਲ ਸਾਰੇ ਇਸੇ ਤਰ੍ਹਾਂ ਬਣੇ ਰਹਿਣਾ ਜੀ।
ਹਾਂਜੀ, ਹੁਣ ਮੈਂ ਆ ਗਈ ਹਾਂ ਉੱਪਰ ਔਰ ਅੱਜ ਤਾਂ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਹੈ। ਇਹ ਸਾਰੀਆਂ ਦੀਵਾਰਾਂ ਟੋਟਲੀ ਇਹ ਸਾਰਾ ਜਿਹੜਾ ਹੈ ਨਾ, ਮਤਲਬ ਉੱਪਰ ਤਾਂ ਸਭ ਤੋਂ ਜ਼ਿਆਦਾ ਸਾਫ਼ ਸੀ ਸਾਡਾ, ਬਟ ਇਹ ਬਾਰਿਸ਼ਾਂ ਜਦੋਂ ਆਈਆਂ ਉਹਨਾਂ ਦੇ ਨਾਲ ਨਾ ਇਹ ਸਾਰਾ ਬਹੁਤ ਜ਼ਿਆਦਾ ਗੰਦਾ ਹੋ ਗਿਆ, ਦੀਵਾਰਾਂ ਵਗੈਰਾ। ਹੁਣ ਇਹਨਾਂ ਦਾ ਕੋਈ ਪਰਮਾਨੈਂਟ ਇਲਾਜ ਨਹੀਂ ਹੈ ਪੇਂਟ ਤੋਂ ਇਲਾਵਾ। ਜਾਂ ਤਾਂ ਇਹਨਾਂ ਦਾ ਸੋਲਿਊਸ਼ਨ ਹੈ ਪੇਂਟ ਜਾਂ ਫਿਰ ਵਾਲਪੇਪਰ। ਔਰ ਉਹ ਦੇਖੋ ਜੀ, ਉਹ ਵਾਲੀ ਸਾਈਡ ਤੇ ਵੀ ਤਰੇੜਾਂ ਆ ਗਈਆਂ ਸੀ, ਮਤਲਬ ਇੰਨਾ ਜ਼ਿਆਦਾ ਜ਼ਬਰਦਸਤ ਇੱਥੇ ਇਹ ਜਿਹੜਾ ਹੈ ਖਰਾਬ ਹੋ ਚੁੱਕਿਆ ਹੈ। ਫਿਰ ਮੈਂ ਦੀਵਾਰਾਂ ਤਾਂ ਵੈਸੇ ਇੱਕ ਵਾਰ ਚੰਗੀ ਤਰ੍ਹਾਂ ਝਾੜ ਦਿੱਤੀਆਂ, ਜਿਹੜੀ ਇਹਦੀ ਛੱਤ ਹੈ ਨਾ, ਇਹ ਤਾਂ ਇਹਦੀ ਹਾਲਤ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਮੈਂ ਸੋਚ ਰਹੀ ਹਾਂ ਹੁਣ ਇਹ ਇੰਨਾ ਵੱਡਾ ਤਾਂ ਹੈ ਨਹੀਂ ਗਾ ਕਮਰਾ ਜਿਹੜਾ ਬਣਿਆ ਹੋਇਆ, ਇਹ ਛੋਟਾ ਜਿਹਾ ਹੀ ਹੈ। ਦੇਖੋ, ਉਹ ਸਾਹਮਣੇ ਵੀ ਦੀਵਾਰ ਜਿਹੜੀ ਹੈ ਪੂਰੀ ਤਰ੍ਹਾਂ ਮਤਲਬ ਡੈਮੇਜ ਹੋ ਗਈ ਹੈ। ਔਰ ਪੇਂਟ ਫਿਲਹਾਲ ਆਪਾਂ ਨਹੀਂ ਕਰਵਾ ਸਕਦੇ। ਔਰ ਅੱਜ ਜੀ ਜਿਹੜੀ ਦੀਵਾਲੀ ਦੀ ਸਫਾਈ, ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਇਸ ਪੇਟੀ ਦਾ ਕੰਮ ਸੀਗਾ। ਇਹ ਵਾਲੀ ਪੇਟੀ ਦਾ ਕੰਮ ਮੈਂ ਸਾਰਾ ਨਿਪਟਾਇਆ ਅੱਜ। ਇਹਨੂੰ ਅੱਛੀ ਤਰ੍ਹਾਂ ਮੈਂ ਇਹਦੇ ਵਿੱਚ ਜਿੰਨਾ ਵੀ ਸਮਾਨ ਸੀ ਨਾ, ਉਹ ਸਾਰਾ ਸਮਾਨ ਨਿਕਾਲ ਕੇ, ਧੁੱਪ ਲਗਵਾ ਕੇ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਔਰ ਫਿਰ ਇਹਦੇ ਵਿੱਚ ਸਾਰਾ ਸਮਾਨ ਦੁਬਾਰਾ ਟਿਕਾਇਆ। ਫਿਲਹਾਲ ਅੱਜ ਇੰਨਾ ਕੁ ਕੰਮ ਕਰ ਪਾਈ ਹਾਂ ਮੈਂ ਪੇਟੀ ਦਾ, ਬਟ ਇਹ ਵੀ ਬਹੁਤ ਜ਼ਿਆਦਾ ਕੰਮ ਹੈ, ਇਹ ਵੀ ਆਪਣੇ ਆਪ 'ਚ ਨਾ ਬਹੁਤ ਜ਼ਿਆਦਾ ਕੰਮ ਹੋ ਗਿਆ। ਰਹਿ ਗਿਆ ਤਾਂ ਮੇਰਾ ਹੁਣ ਨਾ ਇਹ ਰਹਿ ਗਿਆ ਕੈਬਨਿਟ ਦਾ। ਵੈਸੇ ਇਹ ਕੈਬਨਿਟ ਮੇਰੇ ਕਿਸੇ ਕੰਮ ਦੀ ਨਹੀਂ ਹੈ, ਇਹਦੇ ਵਿੱਚ ਜ਼ਿਆਦਾਤਰ ਜਿਹੜਾ ਮਟੀਰੀਅਲ ਪਿਆ ਨਾ, ਜਿਵੇਂ ਲਗਾ ਲਓ ਕਿ ਇਹਦੇ ਵਿੱਚ ਪੋਲੀਥੀਨ ਵਗੈਰਾ ਪਈ ਹੈ ਕੁਛ ਜਿਹੜੇ ਲੋੜ ਹੁੰਦੀ ਹੈ, ਹੈ ਨਾ, ਜਾਂ ਜਿੰਨੇ ਵੀ ਇਹਦੇ ਵਿੱਚ ਸਕਰੂ ਡਰਾਈਵਰਸ ਹੋ ਗਏ, ਇਹ ਚੀਜ਼ਾਂ ਪਈਆਂ ਨੇ, ਟੂਲਸ ਹੁੰਦੇ ਹੈ ਜਿਹੜੇ ਆਪਣੇ ਟੂਲਸ ਵਗੈਰਾ ਪਏ ਆ, ਇਸ ਤਰ੍ਹਾਂ ਦੇ ਟੂਲ ਹੋ ਗਏ, ਹੈ ਨਾ, ਇਹ ਚੀਜ਼ਾਂ ਨੇ ਜ਼ਿਆਦਾਤਰ ਇਹਦੇ ਵਿੱਚ ਟੂਲਸ ਵਗੈਰਾ। ਅੱਜ ਮੈਂ ਸੋਚ ਰਹੀ ਹਾਂ ਇਹਦੇ ਵਿੱਚ ਜਿੰਨਾ ਵੀ ਸਮਾਨ ਹੈ ਨਾ, ਮੈਂ ਸਾਰਾ ਹੀ ਕੱਢ ਦਾਂ ਔਰ ਮੇਰਾ ਦਿਲ ਕਰਦਾ ਇਹਨੂੰ ਮੈਂ ਚੱਕ ਕੇ ਬਾਹਰ ਸਾਈਡ ਤੇ ਰੱਖ ਦਾਂ, ਕਿਉਂਕਿ ਇਹਦੀ ਵੀ ਹਾਲਤ ਆ ਦੇਖੋ ਜ਼ਿਆਦਾ ਹੀ ਖਰਾਬ ਹੋ ਗਈ ਹੈ। ਇਹ ਬਾਰਿਸ਼ਾਂ ਦੇ ਕਾਰਨ ਉੱਪਰ ਹੀ ਪਿਆ ਰਿਹਾ, ਨੀਚੇ ਇੰਨੀ ਜਗ੍ਹਾ ਨਹੀਂ ਹੈ ਕਿ ਨੀਚੇ ਕੋਈ ਚੀਜ਼ ਰੱਖ ਸਕੀਏ ਆਪਾਂ।
ਇਹਦਾ ਜਦੋਂ ਲੋਡ ਲੱਗਿਆ ਹੋਵੇ, ਜੇ ਢੱਕਣ ਖੋਲ੍ਹ ਦਈਏ ਨਾ, ਤਾਂ ਫਿਰ ਇਹ ਜਦੋਂ ਇਹਦਾ ਲੋਡ ਲੱਗਿਆ, ਜਦੋਂ ਢੱਕਣ ਖੋਲ੍ਹ ਦਈਏ ਤਾਂ ਫਿਰ ਇਹ ਆਟੋਮੈਟਿਕਲੀ ਬੰਦ ਹੋ ਜਾਂਦੀ ਹੈ। ਹੁਣ ਮੈਂ ਢੱਕਣ ਬੰਦ ਕੀਤਾ, ਨਾਲ ਹੀ ਇਹ ਆਪਣੇ ਆਪ ਚੱਲ ਪਈ ਹੈ। ਨਾਲ ਹੀ ਇੱਥੇ ਮੈਂ ਇੱਕ ਸਾਈਡ 'ਤੇ ਲੋਡ ਲਗਾਇਆ ਹੋਇਆ, 38 ਮਿੰਟ ਦਾ ਲਗਾਇਆ, 38 ਮਿੰਟ ਦਾ। ਜਿੰਨੀ ਦੇਰ 'ਚ ਮੇਰਾ ਇਹ ਵਾਲਾ ਉੱਪਰ ਵਾਲਾ ਕੰਮ ਹੋਊਗਾ, ਉਨੀ ਦੇਰ 'ਚ ਇਹ ਲੋਡ ਕੰਪਲੀਟ ਹੋ ਜਾਊਗਾ। ਮੇਰੇ ਇਹ ਵਾਲੇ ਕੱਪੜੇ ਜਿਹੜੇ ਆ, ਇਹ ਵੀ ਵਾਸ਼ ਹੋ ਜਾਣਗੇ ਨਾਲ ਦੀ ਨਾਲ। ਤੇ ਮਿਲਦੇ ਹਾਂ ਜੀ ਫਿਰ ਹੁਣ ਅੱਗੇ ਜਿਹੜਾ ਕੰਮ ਹੋਏਗਾ ਉਹਨੂੰ ਲੈ ਕੇ। ਔਰ ਇੱਕ ਬਹੁਤ ਵਧੀਆ ਗੱਲ ਹੋਈ ਅੱਜ, ਮੈਂ ਦੱਸਦੀ ਹਾਂ ਤੁਹਾਨੂੰ ਅੱਜ ਕੀ ਹੋਇਆ। ਅੱਜ ਐਕਚੁਅਲੀ ਜਦੋਂ ਮੈਂ ਕਰ ਰਹੀ ਸੀ, ਵੀ ਪਏ ਹੋਏ ਹੈ। ਅੱਜ ਐਕਚੁਅਲੀ ਜਦੋਂ ਮੈਂ ਸਫਾਈ ਕਰ ਰਹੀ ਸੀਗੀ ਨਾ ਇਸ ਪੇਟੀ ਦੀ, ਇਹਨੂੰ ਸਾਫ਼ ਕੀਤਾ ਤਾਂ ਮੈਂ ਦੇਖਿਆ ਇਹਦੇ ਵਿੱਚ ਇੱਕ ਛੋਟੀ ਜਿਹੀ ਬਟ ਬਹੁਤ ਵੱਡੀ ਖੁਸ਼ੀ ਦੇਣ ਵਾਲੀ ਚੀਜ਼ ਮੈਨੂੰ ਲੱਭੀ। ਮੀਨਸ ਕਿ ਮੇਰੇ ਬਚਪਨ ਦੀ ਚੀਜ਼ ਜੋ ਮੈਂ ਹੁਣ ਤੱਕ ਸੰਭਾਲ ਕੇ ਰੱਖੀ ਹੋਈ ਹੈ। ਇਹ ਮੇਰੀ ਗਿਲਾਸੀ, ਛੋਟੀ ਜਿਹੀ ਗਲਾਸੀ, ਇਹਨੂੰ ਆਪਾਂ ਗਲਾਸੀ ਕਹਿੰਦੇ ਹਾਂ, ਛੋਟੀ ਜਿਹੀ ਹੈ। ਦੇਖੋ, ਇਹ ਛੋਟੀ ਜਿਹੀ ਸਟੀਲ ਵਾਲੀ ਗਲਾਸੀ ਮੇਰੇ ਪੇਰੈਂਟਸ ਨੇ ਸੰਭਾਲ ਕੇ ਰੱਖੀ ਹੋਈ ਸੀ। ਫਿਰ ਉਸ ਤੋਂ ਬਾਅਦ ਜਦੋਂ ਖੁਸ਼ੀ ਹੋਈ ਨਾ, ਖੁਸ਼ੀ ਹੋਣ ਤੋਂ ਬਾਅਦ ਫਿਰ ਮੈਂ ਆਪਣੇ ਘਰੋਂ ਇਹ ਲੈ ਆਈ ਸੀ ਚੱਕ ਕੇ। ਔਰ ਖੁਸ਼ੀ ਨੇ ਵੀ ਇਹ ਯੂਜ਼ ਕੀਤੀ। ਸਭ ਤੋਂ ਵੱਡੀ ਗੱਲ ਹੈ, ਖੁਸ਼ੀ ਨੇ ਵੀ ਯੂਜ਼ ਕੀਤੀ। ਔਰ ਖੁਸ਼ੀ ਦੇ ਯੂਜ਼ ਕਰਨ ਤੋਂ ਬਾਅਦ ਫਿਰ ਹੁਣ ਮੈਂ ਰੱਖਤੀ ਸੀ, ਉਸ ਤੋਂ ਬਾਅਦ ਫਿਰ ਹੁਣ ਅੱਜ ਮੈਂ ਇਹ ਨਿਕਾਲੀ ਹੈ ਪਾਚੂ ਲਈ। ਮੈਂ ਕਿਹਾ ਚਲੋ ਇਹ ਪਾਚੂ ਯੂਜ਼ ਕਰੇਗੀ। ਉਹੀ ਗੱਲ ਹੋਈ, ਮੈਂ ਤਾਂ ਨਿਕਾਲ ਕੇ ਨੀਚੇ ਲੈ ਕੇ ਗਈ ਸੀ, ਰੱਖੀ, ਔਰ ਪਾਚੂ ਨੇ ਇਹਦੇ ਵਿੱਚ ਪਾਣੀ ਪੀਣਾ ਸ਼ੁਰੂ ਵੀ ਕਰ ਲਿਆ। ਮਤਲਬ ਚਾਹੇ ਚੀਜ਼ ਕੋਈ ਛੋਟੀ ਜਿਹੀ ਵੀ ਹੋਵੇ, ਬਟ ਇਹ ਇੱਕ ਅਨਮੋਲ ਚੀਜ਼ ਹੈ। ਇਹਨੂੰ ਮੈਂ ਸੰਭਾਲ ਕੇ ਰੱਖਿਆ ਹੈ ਕਿਉਂਕਿ ਮੇਰੇ ਬਚਪਨ ਦੀ ਨਿਸ਼ਾਨੀ ਹੈ। ਅੱਜ ਇਹ ਮਿਲ ਗਈ। ਅੱਜ ਹੋਰ ਵੀ ਬਹੁਤ ਕੁਛ ਮੈਂ ਕੱਢਿਆ। ਵੈਸੇ ਤਾਂ ਮੈਂ ਆਪਣਾ ਸਾਰਾ ਸਮਾਨ ਪੇਟੀ ਵਾਲਾ ਜਿਹੜਾ ਬਰਤਨ ਵਗੈਰਾ ਸੀਗੇ, ਉਹ ਦੂਸਰੇ ਘਰ ਹੀ ਯੂਜ਼ ਹੋ ਗਏ ਸੀ, ਸਾਰੇ ਉੱਥੇ ਯੂਜ਼ ਕਰ ਲਏ ਸੀ। ਕੁਛ ਕੁ ਥੋੜ੍ਹੇ ਜਿਹੇ ਜਿਹੜੇ ਆ ਉਹ ਪਏ ਸੀ, ਜਿਨ੍ਹਾਂ ਵਿੱਚੋਂ ਮੈਂ ਦੋ ਤਿੰਨ ਚੀਜ਼ਾਂ ਹੋਰ ਕੱਢੀਆਂ। ਉਹ ਮੈਂ ਤੁਹਾਨੂੰ ਦਿਖਾਊਂਗੀ ਵੀ ਮੈਂ ਕੀ ਕੀ ਇਹਦੇ ਵਿੱਚੋਂ ਅੱਜ ਕੱਢਿਆ ਆਪਣੇ ਯੂਜ਼ ਕਰਨ ਦੇ ਲਈ। ਵੈਸੇ ਮੈਂ ਇਹਦੇ ਵਿੱਚੋਂ, ਮਤਲਬ ਮੇਰਾ ਟੋਟਲੀ ਸਾਰਾ ਸਮਾਨ ਇਹਦੇ ਵਿੱਚੋਂ ਯੂਜ਼ ਹੋਇਆ ਹੋਇਆ। ਬਿਸਤਰੇ ਤੋਂ ਲੈ ਕੇ ਬਰਤਨਾਂ ਤੱਕ। ਬਰਤਨ ਤਾਂ ਫਿਲਹਾਲ ਹੁਣ ਬਹੁਤ ਘੱਟ ਰਹਿ ਗਏ, ਜਿਹੜੇ ਇਹਦੇ ਵਿੱਚ ਸੀਗੇ, ਜਿੰਨੇ ਵੀ ਸੀ, ਹੈ ਨਾ, ਉਹ ਸਾਰੇ ਯੂਜ਼ ਕੀਤੇ ਸੀ। ਮਤਲਬ ਮੈਂ ਕੋਈ ਵੀ ਚੀਜ਼ ਸੰਭਾਲ ਕੇ ਨਹੀਂ ਰੱਖੀ, ਜੋ ਵੀ ਆਇਆ ਉਹ ਯੂਜ਼ ਹੁੰਦਾ ਰਿਹਾ। ਮਤਲਬ ਕਾਫੀ ਜਣੇ ਆਪਣੇ ਪੇਟੀ ਦਾ ਸਮਾਨ ਜਿਹੜਾ ਉਹ ਸੰਭਾਲ ਸੰਭਾਲ ਕੇ ਰੱਖਦੇ ਆ ਨਾ, ਕਾਫੀ ਉਹਨਾਂ ਨੂੰ ਹੁੰਦਾ ਐਕਸਾਈਟਮੈਂਟ ਹੁੰਦੀ, ਇੱਕ ਸ਼ੌਂਕ ਹੁੰਦਾ, ਉਹ ਸੰਭਾਲ ਕੇ ਰੱਖਦੇ ਆ। ਪਰ ਮੇਰਾ ਜਦੋਂ ਆਇਆ, ਨਾਲ ਹੀ ਖੁੱਲ੍ਹ ਗਿਆ ਸਾਰਾ ਸਮਾਨ, ਨਾਲ ਹੀ ਯੂਜ਼ ਕਰ ਲਿਆ ਸੀਗਾ ਉਹਨਾਂ ਨੇ। ਚਲੋ ਜੀ, ਜੋ ਜੋ ਚੀਜ਼ਾਂ ਅੱਜ ਨਿਕਲੀਆਂ ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਫਿਰ ਅੱਜ ਦੇ ਜਾਂ ਕੱਲ੍ਹ ਵਾਲੇ ਵਲੋਗ 'ਚ, ਜਿਹਦੇ ਵਿੱਚ ਵੀ ਹੋ ਸਕਿਆ ਪੋਸੀਬਲ ਮੈਂ ਦਿਖਾਊਂਗੀ। ਬਟ ਮੈਂ ਉੱਪਰ ਦਾ ਤਾਂ ਕਰ ਆਈ ਸਾਰਾ, ਫ੍ਰੀ ਹੋ ਗਈ ਹਾਂ, ਮੂੰਹ ਧੋਇਆ, ਬਹੁਤ ਬੁਰਾ ਹਾਲ ਹੈ, ਬਾਅਦ 'ਚ ਨਹਾਵਾਂਗੇ ਫਿਲਹਾਲ। ਤੇ ਦੇਖੋ ਜੀ, ਪਾਚੂ ਵੀ ਆਈ ਹੈ ਬਾਹਰੋਂ। ਪਾਚੂ ਕਿੱਥੇ ਗਿਆ ਸੀਗਾ? ਪਾਚੂ ਕਿੱਥੇ ਗਿਆ ਸੀ? ਮਹਿੰਦੀ ਉਤਰ ਗਈ, ਹੱਥ ਗੰਦੇ ਗੰਦੇ ਲੱਗਣ ਲੱਗ ਗਏ ਹੁਣ। ਹਾਂਜੀ, ਹੋਰ ਤੁਹਾਨੂੰ ਦਿਖਾਣਾ ਸੀਗਾ ਨਾ, ਮੈਂ ਜੋ ਕਹਿ ਰਹੀ ਸੀਗੀ, ਉਹ ਹੈਗੇ ਹੈ ਡੋਂਗੇ। ਇਹਦੇ ਨਾਲ ਲਿਡ ਵੀ ਹੈ, ਇਹਦਾ ਜ਼ਿਆਦਾ ਫਾਇਦਾ ਹੈ। ਇਹ ਮੈਂ ਅੱਜ ਕੱਢੇ ਆ ਆਪਣੀ ਪੇਟੀ ਦੇ ਵਿੱਚੋਂ, ਜਦੋਂ ਪੇਟੀ ਦੀ ਸਫਾਈ ਕੀਤੀ। ਇਹ ਹੈਗਾ ਕਾਫੀ ਵੱਡੇ ਸਾਈਜ਼ ਦੇ ਵਿੱਚ, ਹੈ ਨਾ, ਔਰ ਇਹਦੇ ਨਾਲ ਇਹ ਹੈਂਡਲ ਵੀ ਨੇ, ਨਾਲ ਲਿਡ ਹੈ, ਤੇ ਫਿਰ ਇਹ ਤਾਂ ਸੋਨੇ ਤੇ ਸੁਹਾਗਾ ਹੋ ਗਿਆ। ਇਹਦੇ ਵਿੱਚ ਆਪਾਂ ਕੋਈ ਚੀਜ਼ ਨੂੰ ਗਰਮ ਵੀ ਕਰ ਸਕਦੇ ਹਾਂ। ਐਂਡ ਇਸ ਤੋਂ ਬਾਅਦ ਇਹ ਹੈਗਾ ਜੀ ਛੁਟਕੂ ਜਿਹਾ ਆਪਣਾ ਛੁਟਕੂ, ਇਹ ਹੈਗਾ ਸਾਡਾ ਛੁਟਕੂ ਵਾਲਾ। ਇਹਦੇ ਕੋਲੇ ਵੀ ਹੈਂਡਲ ਹੈਗੇ ਨੇ। ਇਹ ਟੋਟਲ ਨਾ ਤਿੰਨ ਸੀਗੇ, ਤੇ ਇਹ ਤਿੰਨ ਸੀਗੇ ਟੋਟਲ, ਇਹ ਸੀਗੇ ਟੋਟਲ ਤਿੰਨ। ਦੋ ਤਾਂ ਇਹ ਨੇ ਜਿਹੜੇ ਮੈਂ ਕੱਢੇ ਨਹੀਂ ਸੀਗੇ, ਔਰ ਇਹ ਮੈਨੂੰ ਅੱਜ ਦੇਖੇ ਹੈ ਮੈਂ ਵੀ ਇਹ ਪਏ ਹੋਏ ਆ, ਮੈਨੂੰ ਇਹ ਯਾਦ ਵੀ ਨਹੀਂ ਸੀ ਵੀ ਮੇਰੇ ਪਏ ਆ। ਫਿਰ ਮੈਂ ਕੱਢ ਲਏ, ਮੈਂ ਕਿਹਾ ਐਵੇਂ ਚੀਜ਼ਾਂ ਪਈਆਂ ਰਹਿੰਦੀਆਂ ਜਿਹੜੀਆਂ ਥੋੜ੍ਹਾ ਬਹੁਤ, ਵੈਸੇ ਤਾਂ ਸਾਰੇ ਯੂਜ਼ ਹੋ ਗਏ ਸੀਗੇ ਮੇਰੇ ਬਰਤਨ, ਹੈ ਨਾ, ਉੱਧਰਲੇ ਘਰ ਹੀ ਕਰ ਚੁੱਕੇ ਸੀ ਸਾਰੇ ਬਰਤਨ ਯੂਜ਼। ਤੇ ਫਿਰ ਮੈਂ ਕਿਹਾ ਚਲੋ ਜਿਹੜੇ ਪਏ ਆ ਉਹ ਆਪਾਂ ਕੱਢ ਲਈਏ। ਤੇ ਇਹ ਵਾਲਾ ਸੀਗਾ, ਇਹਦੇ ਨਾਲ ਦਾ ਹੀ ਸੈੱਟ ਸੀ, ਇਹ ਸਭ ਤੋਂ ਵੱਡਾ ਸੀ, ਫਿਰ ਇਹ ਮੀਡੀਅਮ 'ਚ ਸੀਗਾ, ਇਹ ਸਭ ਤੋਂ ਛੁਟਕੂ ਸੀਗਾ। ਇਹਦੇ ਜਿਹੜਾ ਲਿਡ ਹੈ ਉਹ ਗੁੰਮ ਚੁੱਕਿਆ ਹੈ। ਆਹ ਦੇਖੋ ਇਹਦੇ ਅੰਦਰ, ਇੱਕ ਮਿੰਟ, ਆਹ ਦੇਖੋ ਹੈਂਡਲ ਦਾ, ਹੈ ਨਾ, ਇਹਦੇ ਇੱਥੇ ਸਾਈਡਾਂ ਤੇ ਆਹ ਦੇਖੋ ਇੱਥੇ ਹੈਂਡਲ ਲੱਗੇ ਹੋਏ ਸੀ ਇਹਦੇ ਵੀ, ਬਟ ਉਹ ਹੈਂਡਲ ਜਿਹੜੇ ਆ ਹੁਣ ਉਹ ਤਾਂ ਟੁੱਟ ਚੁੱਕੇ ਆ ਹੈਂਡਲ, ਔਰ ਲਿਡ ਵੀ ਨਹੀਂ ਹੈਗੀ ਇਹਦੀ। ਇਹ ਤਾਂ ਮੈਂ ਕਾਫੀ ਜ਼ਿਆਦਾ ਯੂਜ਼ ਕੀਤਾ ਇਹਨੂੰ, ਤਾਂ ਘੱਟੋ ਘੱਟ 15 ਸਾਲ ਹੋ ਗਏ ਹੈ ਇਹ ਡੋਂਗਾ ਯੂਜ਼ ਕਰਦਿਆਂ ਨੂੰ। ਇਹ ਦੋ ਨਵਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀ, ਇਹ ਆਪਾਂ ਅੱਜ ਕੱਢ ਲਏ, ਹੁਣ ਇਹਨਾਂ ਨੂੰ ਵੀ ਯੂਜ਼ ਕਰਾਂਗੇ। ਬਾਕੀ ਅੱਗੇ ਜਿਵੇਂ ਜਿਵੇਂ ਕਰੀ ਜਾਵਾਂਗੀ, ਹੁਣ ਬਾਕਸ ਬੈੱਡ ਵਗੈਰਾ ਵੀ ਦੇਖੂੰਗੀ, ਉਹਦੀ ਵੀ ਸਫਾਈ ਕਰੂੰਗੀ, ਫਿਰ ਜੋ ਉਹਦੇ ਵਿੱਚੋਂ ਵੀ ਯੂਜ਼ ਕਰਨ ਵਾਲਾ ਸਮਾਨ ਹੋਇਆ ਉਹ ਵੀ ਯੂਜ਼ ਕਰ ਲੈਣਾ ਮੈਂ। ਤੇ ਆਹ ਦੇਖੋ ਜੀ, ਇਸ ਤੋਂ ਇਲਾਵਾ ਇਹ ਵਾਲੇ ਜਿਹੜੇ ਕੱਪ ਹੈ ਨਾ, ਇਹ ਵਾਲੇ ਕੱਪ ਮੈਂ ਕੱਢ ਲਏ ਨਾਲ। ਇਹ ਸੀਗੇ ਟੋਟਲ 6 ਕੱਪ ਸੀਗੇ, ਇਹ ਵਾਲੇ ਟੋਟਲ 6 ਕੱਪ ਸੀਗੇ। ਛੇ ਵਿੱਚੋਂ ਇੱਕ ਪਾਚੂ ਨੇ ਤੋੜ ਦਿੱਤਾ, ਜਦੋਂ ਹੀ ਮੈਂ ਕੱਢਿਆ ਉਹਨੇ ਨਾਲ ਹੀ ਤੋੜਤਾ, ਕਿਉਂਕਿ ਮੈਂ ਧੋ ਕੇ ਬਾਹਰ ਰੱਖੇ ਸੀਗੇ, ਬਸ ਉਹਨੇ ਬਾਹਰੋਂ ਚੱਕ ਕੇ ਹੀ ਤੋੜ ਲਿਆ। ਔਰ ਇੱਕ ਹੋਰ ਨੁਕਸਾਨ ਹੋ ਗਿਆ, ਉਹ ਹਸਬੈਂਡ ਤੋਂ ਹੋ ਗਿਆ, ਜਿਹੜਾ ਇਹ ਵਾਲੇ ਡਿਨਰ, ਸੌਰੀ, ਇਹ ਵਾਲੇ ਟੀ ਸੈੱਟ ਦੇ ਨਾਲ ਜਿਹੜਾ ਸੀਗਾ ਨਾ, ਉਹ ਪਲੇਟਾਂ ਪਈਆਂ, ਇਹਦੇ ਨਾਲ ਬਾਊਲਸ ਸੀਗੀਆਂ ਐਂਡ ਇਹ ਸੀਗੇ ਕੱਪ। ਔਰ ਇਸ ਤੋਂ ਇਲਾਵਾ ਕਾਫੀ ਵੱਡਾ ਜੱਗ ਸੀਗਾ, ਉਹ ਜੱਗ ਟੁੱਟ ਗਿਆ ਕੰਚ ਦਾ, ਇਹਦੇ ਨਾਲ ਹੀ ਸੀਗਾ ਉਹ। ਤੇ ਇਹ ਮੈਂ ਕੱਢ ਲਏ ਆ। ਹੁਣ ਦੇਖੂੰਗੀ ਜੇ ਇੱਕ ਅੱਧਾ ਹੋਰ ਸੈੱਟ ਮੈਨੂੰ ਮਿਲਿਆ ਕੱਪ ਦਾ, ਉਹ ਵੀ ਮੈਂ ਕੱਢ ਲੈਣਾ। ਤੇ ਸਾਡੇ ਗਵਾਂਢੀਆਂ ਦੇ ਹੋਈ ਕੁੜੀ, ਉਹਨਾਂ ਨੇ ਤਿੰਨ ਲੱਡੂ ਦਿੱਤੇ, ਇੱਕ ਲੱਡੂ ਵਿੱਚੋਂ ਚੱਕ ਕੇ ਖਾ ਲਿਆ ਪਾਚੂ ਨੇ।
ਦੇਖੋ ਜੀ। ਤੇ ਹਾਂਜੀ, ਪਾਚੂ ਦਾ ਇੱਥੇ ਜਦੋਂ ਬਰਥਡੇ ਸੀਗਾ ਨਾ, ਤੇ ਆਪਣਾ ਮਨਾਉਣ ਦਾ ਕੋਈ ਵੀ ਨਹੀਂ ਸੀਗਾ ਪ੍ਰੋਗਰਾਮ, ਤੇ ਕੁਝ ਖਾਸ ਰਿਸ਼ਤੇਦਾਰ ਆਏ, ਖਾਸ ਮਹਿਮਾਨ, ਔਰ ਉਹ ਲੈ ਕੇ ਆਏ ਸੀ ਇਹਦੇ ਲਈ ਕੇਕ। ਫਿਰ ਇੰਸਟੈਂਟ ਹੀ ਆਪਣੀ ਮਤਲਬ ਉਹਨਾਂ ਨਾਲ ਹੀ ਅਸੀਂ ਸੈਲੀਬ੍ਰੇਸ਼ਨਸ ਸ਼ੁਰੂ ਕਰਤੀਆਂ। ਇਹ ਸਮਾਨ ਵੀ ਜਿਹੜਾ ਪਿਛਲੇ ਸਾਲ ਵਾਲਾ ਪਿਆ ਹੋਇਆ ਸੀਗਾ, ਉਹੀ ਮੈਂ ਚੱਕ ਕੇ ਲਗਾ ਲਿਆ, ਔਰ ਉਹ ਵੀ ਮਤਲਬ ਕਿ ਪ੍ਰੋਪਰ ਅੱਛੀ ਤਰ੍ਹਾਂ ਲੱਗਿਆ ਨਹੀਂ, ਕਿਉਂਕਿ ਇਹ ਜਲਦੀ ਜਲਦੀ ਦੇ ਵਿੱਚ ਫਿਰ ਅਸੀਂ ਇਹੀ ਜੋ ਕੁਝ ਵੀ ਘਰ ਪਿਆ ਸੀ, ਫਿਰ ਉਹਦੇ ਨਾਲ ਹੀ ਆਪਾਂ ਕਰ ਲਿਆ। ਔਰ ਉਹ ਵੀ ਆਪਣੀ ਹੈ ਨਹੀਂ ਸੀ ਮਨਾਉਣ ਦੀ, ਬਟ ਉਹ ਲੈ ਕੇ ਆਏ ਸੀਗੇ ਤੇ ਫਿਰ ਆਪਾਂ ਮਨਾ ਲਿਆ। ਬਹੁਤ ਅੱਛਾ ਹੋਇਆ, ਇਸੇ ਬਹਾਨੇ ਪਾਚੂ ਦਾ ਬਰਥਡੇ ਸੈਲੀਬ੍ਰੇਟ ਹੋ ਗਿਆ, ਬਹੁਤ ਵਧੀਆ ਹੋ ਗਿਆ, ਹੈ ਨਾ, ਜੋ ਕਿ ਹਰ ਇੱਕ ਬੱਚੇ ਦਾ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਔਰ ਦਿਲੋਂ ਧੰਨਵਾਦ ਹੈ ਉਹਨਾਂ ਨੂੰ ਜਿਹੜੇ ਇਹ ਕੇਕ ਲੈ ਕੇ ਆਏ। ਉਹ ਕਹਿੰਦੇ ਅਸੀਂ ਕੈਮਰੇ ਅੱਗੇ ਨਹੀਂ ਆਉਣਾ। ਮੈਂ ਤਾਂ ਕੈਮਰਾ ਕਰ ਹੀ ਰਹੀ ਸੀਗੀ ਮਤਲਬ, ਬਟ ਉਹ ਕਹਿੰਦੇ ਅਸੀਂ ਕੈਮਰੇ ਅੱਗੇ ਨਹੀਂ ਆਉਣਾ। ਉਹ ਥੋੜ੍ਹਾ ਜਿਹਾ ਸ਼ਰਮਾਂਦੇ ਆ, ਸ਼ਾਈ ਫੀਲ ਕਰਦੇ ਆ, ਤੇ ਫਿਰ ਉਹ ਨਹੀਂ ਆਏ। ਪਾਚੂ ਦੇਖੋ ਕਿੰਨੀ ਖੁਸ਼ ਸੀ ਕੇਕ ਨੂੰ ਦੇਖ ਕੇ, ਇਹ ਤਾਂ ਪੂਰੀ ਖੁਸ਼ ਸੀਗੀ। ਇਹਨੂੰ ਇਹ ਹੁੰਦਾ ਕਿ ਹੈਪੀ ਬਰਥਡੇ, ਹੈਪੀ ਬਰਥਡੇ। ਪਾਚੂ ਚੱਕ ਚੱਕ ਕੇ ਖਾ ਰਹੀ ਹੈ ਲੱਡੂ। ਪਾਚੂ, ਲੱਡੂ ਟੇਸਟੀ ਲੱਗ ਰਿਹਾ ਤੁਹਾਨੂੰ? ਟੇਸਟੀ ਲੱਗ ਰਿਹਾ? ਬੋਲ ਕੇ ਦੱਸੋ ਸਾਰਿਆਂ ਨੂੰ। ਜੀ ਬਿਜ਼ੀ ਸੀਗੀ ਤੇ ਮੇਰਾ ਪਾਚੂ ਵੀ ਐਵੇਂ ਬਣਿਆ ਪਿਆ ਅੱਜ ਤਾਂ ਪਾਚੂ ਸਾਡਾ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਦਾ ਅਸੀਂ ਕਰਦੇ ਹਾਂ ਜੀ ਐਂਡ। ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਤੇ ਮਿਲਦੇ ਹਾਂ ਜੀ ਫੇਰ ਨਵੇਂ ਵਲੌਗ ਦੇ ਨਾਲ।